Love marriage ਤੋਂ ਬਾਅਦ ਪਤੀ ਪਤਨੀ ਨੇ ਅਜਿਹਾ ਕਾਰਾ ਕੀਤਾ ਹੈ ਜਿਸ ਨੂੰ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਗੁਰੂਗ੍ਰਾਮ ਤੋਂ ਜ਼ੀਰਕਪੁਰ ਆਉਂਦਾ ਇਹ ਜੋੜਾ ਅਤੇ ਫਿਰ ਜ਼ੀਰਕਪੁਰ ਦੇ ਇੱਕ ਹੋਟਲ ਦੇ ਵਿੱਚ ਕਮਰਾ ਬੁੱਕ ਕਰਦਾ ਹੈ ਅਤੇ ਉੱਥੇ ਦੋਵੇਂ ਜਾਣੇ ਰੁਕ ਜਾਂਦੇ ਨੇ, ਜਿਸ ਤੋਂ ਬਾਅਦ ਕਾਫੀ ਜਿਹੜੇ ਕੀ ਹੈ ਡੋਰਬੈਲ ਵਜਾਈ ਜਾਂਦੀ ਹੈ ਹੋਟਲ ਦੇ ਸਟਾਫ ਦੇ ਵੱਲੋਂ, ਪਰ ਅੰਦਰੋਂ ਕੋਈ ਮੂਵਮੈਂਟ ਨਹੀਂ ਹੁੰਦੀ, ਨਾ ਕੋਈ ਦਰਵਾਜ਼ਾ ਖੋਲ੍ਹਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਸੱਦਿਆ ਜਾਂਦਾ ਹੈ ਅਤੇ ਜਦੋਂ ਪੁਲਿਸ ਨੇ ਹੋਟਲ ਦੇ ਸਟਾਫ ਦੇ ਨਾਲ ਮਿਲ ਕੇ ਦਰਵਾਜ਼ਾ ਖੋਲ੍ਹਿਆ ਤਾਂ ਕਮਰੇ ਦੇ ਅੰਦਰ ਦਾ ਮੰਜ਼ਰ ਦੇਖ ਕੇ ਪੁਲਿਸ ਦੇ ਵੀ ਹੋਸ਼ ਉੱਡ ਗਏ। ਅੰਦਰ ਹਰ ਪਾਸੇ ਜੋ ਹੈ ਕਾਫੀ ਜ਼ਿਆਦਾ ਨਸ਼ੀਲੇ ਪਦਾਰਥ ਪਏ ਹੋਏ ਸਨ ਅਤੇ ਪਤੀ ਪਤਨੀ ਨਸ਼ੇ ਦਾ ਸੇਵਨ ਕਰਦੇ ਹੋਏ ਪਾਏ ਗਏ ਨੇ ਅਤੇ ਮੌਕੇ ਦੇ ਉੱਪਰ ਕਈ ਸਮਾਨ ਅਜਿਹੇ ਮਿਲੇ ਨੇ ਜੋ ਆਪੱਤੀਜਨਕ ਨੇ ਅਤੇ ਇਸ ਤੋਂ ਬਾਅਦ ਦੋਵੇਂ ਪਤੀ ਪਤਨੀ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਐਨਡੀਪੀਐਸ ਐਕਟ ਦੇ ਤਹਿਤ ਜਿਹੜਾ ਕੀ ਹੈ ਮਾਮਲਾ ਦਰਜ ਕੀਤਾ ਗਿਆ। ਸੋ ਜਾਣਕਾਰੀ ਮਿਲੀ ਹੈ ਕਿ ਮੌਕੇ ਤੋਂ ਜੋ ਨੌਜਵਾਨ ਫੜਿਆ ਗਿਆ ਹੈ ਉਹ ਗੁਰੂਗ੍ਰਾਮ ਦੇ ਵਿੱਚ ਰੀਅਲ ਐਸਟੇਟ ਕੰਪਨੀ ਦੇ ਵਿੱਚ ਪ੍ਰਾਈਵੇਟ ਨੌਕਰੀ ਕਰਦਾ ਹੈ ਅਤੇ ਆਪਣੀ ਪਤਨੀ ਦੇ ਨਾਲ ਇੱਥੇ ਜ਼ੀਰਕਪੁਰ ਆਇਆ ਹੋਇਆ ਸੀ ਆਪਣੇ ਪਿਤਾ ਦਾ ਹਾਲ ਚਾਲ ਜਾਣਨ ਦੇ ਲਈ, ਕਿਉਂਕਿ ਉਸਦੇ ਪਿਤਾ ਹਸਪੀਟਲਾਈਜ਼ ਨੇ ਅਤੇ ਇਸੇ ਦੌਰਾਨ ਉਹਨਾਂ ਦੇ ਵੱਲੋਂ ਜ਼ੀਰਕਪੁਰ ਦੇ ਇੱਕ ਹੋਟਲ ਦੇ ਵਿੱਚ ਕਮਰਾ ਬੁੱਕ ਕੀਤਾ ਜਾਂਦਾ ਹੈ, ਜਿੱਥੇ ਕਿ ਦੋਵੇਂ ਨਸ਼ੇ ਦਾ ਸੇਵਨ ਕਰ ਰਹੇ ਹੁੰਦੇ ਨੇ ਅਤੇ ਇਸੇ ਦੌਰਾਨ ਰੂਮ ਸਰਵਿਸ ਵਾਲੇ ਜਦੋਂ ਬਾਰ-ਬਾਰ ਡੋਰਬੈਲ ਵਜਾਉਂਦੇ ਨੇ ਤਾਂ ਹੋਟਲ ਦੇ ਅੰਦਰ ਜੋ ਕਮਰਾ ਸੀ ਉਸ ਦੇ ਵਿੱਚ ਕੋਈ ਵੀ ਦਰਵਾਜ਼ਾ ਨਹੀਂ ਖੋਲਦਾ, ਜਿਸ ਤੋਂ ਬਾਅਦ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਅਜਿਹੀ ਘਟਨਾ ਨਾ ਵਾਪਰ ਗਈ ਹੋਵੇ, ਪਰ ਅਤੇ ਅਜਿਹੇ ਦੇ ਵਿੱਚ ਹੋਟਲ ਦਾ ਸਟਾਫ ਤੁਰੰਤ ਪੁਲਿਸ ਨੂੰ ਕਾਲ ਕਰਦਾ ਹੈ ਅਤੇ ਮੌਕੇ ਦੇ ਉੱਪਰ ਜੋ ਪੁਲਿਸ ਦੀ ਪੀਸੀਆਰ ਟੀਮ ਪਹੁੰਚਦੀ ਹੈ ਤਾਂ ਉਹਨਾਂ ਮੌਕੇ ਦਾ ਮੁਆਇਨਾ ਕੀਤਾ ਅਤੇ ਦਰਵਾਜ਼ਾ ਖੋਲ੍ਹ ਕੇ ਅੰਦਰ ਜਦੋਂ ਦੇਖਿਆ ਤਾਂ ਲੜਕੀ ਬੇਹੋਸ਼ੀ ਦੀ ਹਾਲਤ ਵਿੱਚ ਸੀ, ਜਦਕਿ ਨੌਜਵਾਨ ਉੱਥੇ ਚਿੱਟਾ ਲਗਾ ਰਿਹਾ ਹੁੰਦਾ ਹੈ ਅਤੇ ਪੁਲਿਸ ਦੇ ਵੱਲੋਂ ਹੁਣ ਤੱਕ ਦੀ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਸ ਦੇ ਵਿੱਚ ਉਹਨਾਂ ਜ਼ਿਕਰ ਕੀਤਾ ਹੈ ਕਿ ਨੌਜਵਾਨ ਦੇ ਵੱਲੋਂ ਜੋ ਇਹ ਗੱਲ ਦੱਸੀ ਗਈ ਹੈ ਕਿ ਉਹ ਕਲਕੱਤਾ ਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰਦਾ ਹੈ, ਅਦਿੱਤਿਆ ਉਸ ਦਾ ਨਾਮ ਹੈ ਅਤੇ ਉਸ ਦੀ ਪਤਨੀ ਭਾਵਨਾ ਦੱਸੀ ਜਾ ਰਹੀ ਹੈ ਜੋ ਕਿ ਹਰਿਆਣਾ ਦੀ ਰਹਿਣ ਵਾਲੀ ਹੈ ਅਤੇ PhD ਦੀ ਪੜ੍ਹਾਈ ਕਰ ਰਹੀ ਹੈ। 1.5 ਸਾਲ ਪਹਿਲਾਂ ਦੋਹਾਂ ਦੇ ਵੱਲੋਂ Love Marriage ਕਰਵਾਈ ਗਈ ਸੀ। ਅਦਿੱਤਿਆ ਆਪਣੇ ਪਿਤਾ ਪ੍ਰਤੀਕ ਮੁਖਰਜੀ ਦਾ ਹਾਲਚਾਲ ਜਾਣਨ ਦੇ ਲਈ ਜ਼ੀਰਕਪੁਰ ਆਇਆ ਹੋਇਆ ਸੀ, ਜਿੱਥੇ ਕਿ ਦੋਵਾਂ ਦੇ ਵੱਲੋਂ ਹੋਟਲ ਦਾ ਰੂਮ ਬੁੱਕ ਕਰਕੇ ਉੱਥੇ ਠਹਿਰਾਇਆ ਜਾਂਦਾ ਹੈ ਅਤੇ ਇਸ ਦੌਰਾਨ ਜਿਹੜਾ ਕਿ ਉਹ ਨਸ਼ੇ ਦਾ ਸੇਵਨ ਕਰਨ ਲੱਗਦੇ ਨੇ। ਅਤੇ ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਵੀ ਤਹਿਕੀਕਾਤ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਇੱਥੇ ਨਸ਼ਾ ਕਿਸਨੇ ਪਹੁੰਚਾਇਆ ਜਾਂ ਕਿਸੇ ਦੇ ਥਰੂ ਇਹ ਇੱਥੇ ਨਸ਼ਾ ਲੈ ਕੇ ਆਏ ਸਨ। ਤਮਾਮ ਪਹਿਲੂਆਂ ਤੋਂ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਪੁਲਿਸ ਦੇ ਵੱਲੋਂ ਦੋਹਾਂ ਪਤੀ ਪਤਨੀ ਨੂੰ ਹਿਰਾਸਤ ਦੇ ਵਿੱਚ ਲੈ ਕੇ ਡੋਪ ਟੈਸਟ ਵੀ ਕਰਵਾਇਆ ਗਿਆ, ਜੋ ਕਿ ਪੋਜ਼ਿਟਿਵ ਆਇਆ। ਫਿਲਹਾਲ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਗਿਆ ਅਤੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਕੋਲ ਹੋਟਲ ਦੇ ਕਮਰੇ ਦੇ ਵਿੱਚ ਨਸ਼ਾ ਕਿੱਥੋਂ ਪਹੁੰਚਿਆ, ਕਿਸ ਨੇ ਸਪਲਾਈ ਕੀਤਾ ਹੈ ਜਾਂ ਫਿਰ ਇਹ ਖੁਦ ਨਸ਼ਾ ਲੈ ਕੇ ਆਏ ਸਨ, ਕਿੱਥੋਂ ਲੈ ਕੇ ਆਏ ਸਨ। ਇਸ ਸੰਬੰਧੀ ਫਿਲਹਾਲ ਪੁਲਿਸ ਮਾਮਲੇ ਦੀ ਤਹਿਕੀਕਾਤ ਦੇ ਵਿੱਚ ਜੁਟੀ ਹੋਈ ਹੈ।